ਹਾਂ ਦੋਸਤੋ, ਜਦੋਂ ਵੀ ਕਦੇ ਸ਼ਿਵ ਬਟਾਲਵੀ ਦੀ ਗੱਲ ਚੱਲਦੀ ਹੈ ਤਾਂ ਹਰ ਦਿਲ ਦਾ ਮੌਸਮ ਬਦਲ ਜਾਂਦਾ ਹੈ। ਅੱਜ 6 ਮਈ ਉਹਨਾਂ ਦੀ ਬਰਸੀ ਹੈ। 6 ਮਈ 1973 ਨੂੰ ਇਸ ਜਹਾਨੇ ਫਾਨੀ ਤੋਂ ਕੂਚ ਕਰ ਗਏ ਸੀ। ਜਦ ਕਦੇ ਵੀ ਉਹਨਾਂ ਦਾ ਜਨਮ ਦਿਨ ਜਾਂ ਬਰਸੀ ਦਾ ਦਿਨ ਆਉਂਦਾ ਹੈ ਤਾਂ ਮੈਨੂੰ ਯਾਦ ਆਉਂਦਾ ਉਹਨਾਂ ਬਾਰੇ ਇੱਕ ਪੜ੍ਹਿਆ ਹੋਇਆ ਲੇਖ, ਪਰ ਮੈਂ ਲੱਭਣ ਦੀ ਕੋਸ਼ਿਸ਼ ਕਰਦਾ ਸ਼ਾਇਦ ਕਿਤੇ ਪਿਆ ਹੋਵੇ, ਪਰ ਫਿਰ ਉਹ ਰਹਿ ਜਾਂਦਾ ਹੈ। ਤੇ ਇਸ ਵਾਰ ਮੈਂ ਘੰਟਾ ਕੁ ਲਾ ਕੇ ਫਰੋਲਾ ਫਰਾਲੀ ਕਰਕੇ ਉਹ ਲੇਖ ਲੱਭ ਲਿਆ। ਤਾਂ ਲੇਖ ਦਾ ਅਨੁਮਾਨ ਹੈ ਯਾਦਾਂ ਦੇ ਕਾਫਲੇ, ਸ਼ਿਵ ਕੁਮਾਰ ਬਟਾਲਵੀ, ਬਚਪਨ ਤੇ ਜਵਾਨੀ ਦੇ ਰਾਂਗਲੇ ਦਿਨ, ਲੇਖਕ ਸੁਖਪਾਲ ਵੀਰ ਸਿੰਘ ਹਸਰਤ, ਪੇਜ ਨੰਬਰ 8, ਮੈਗਜ਼ੀਨ ਜਾਗਰਤੀ ਤੇ ਮਹੀਨਾ ਜੂਨ ਦਾ ਤੇ ਸੰਨ ਹੈਗਾ 1985। ਇਸ ਲੇਖ ਨਾਲ ਮੇਰੀਆਂ ਯਾਦਾਂ ਜੁੜੀਆਂ। ਇਹ ਜੂਨ ਦਾ ਮਹੀਨਾ ਸੀ ਤੇ ਇੱਕ ਵੱਡੇ ਸਾਰੇ ਘਰ ਦੇ ਵਿੱਚ ਪਾਸੇ ਜਿਹੇ ਇੱਕ ਬੇਰੀ ਲੱਗੀ ਹੋਈ ਸੀ ਤੇ ਬੇਰੀ ਥੱਲੇ ਇੱਕ ਟੁੱਟੀ ਜਿਹੀ ਮੰਜੀ ਪਈ ਹੋਈ ਸੀ, ਜਿਹਨੂੰ ਮੀਂਹ ਕਣੀ ਵਿੱਚ ਵੀ ਅੰਦਰ ਨਹੀਂ ਕੀਤਾ ਜਾਂਦਾ ਸੀ। ਤੇ ਉੱਥੇ ਬੈਠਿਆਂ ਨਿਵੇਕਲਾ ਹੀ ਮੈਂ ਸ਼ਿਵ ਬਾਰੇ ਲੇਖ ਪੜ੍ਹ ਰਿਹਾ ਸੀ। ਉਹਨੇ ਦਿਨੀਂ ਮੈਂ ਸ਼ਿਵ ਨੂੰ ਕਾਫੀ ਪੜ੍ਹ ਚੁੱਕਿਆ ਸੀ। ਉਮਰ ਦਾ ਤਕਾਜ਼ਾ ਇਹੋ ਜਿਹਾ ਸੀ ਕਿ ਸ਼ਿਵ ਦੀ ਹਰ ਕਵਿਤਾ, ਹਰ ਗਤੀਵਿਧੀ ਸਿਰ ਚੜ੍ਹ ਬੋਲਦੀ ਸੀ ਤੇ 20 ਕੁ ਸਾਲ ਦੀ ਉਮਰ ਸੀ। ਤੇ ਇੰਨੇ ਨੂੰ ਕਿਤੇ ਮਾਂ ਨੇ ਆਵਾਜ਼ ਮਾਰੀ, ਚਾਹ ਪੀ ਲਾ। ਮੈਂ ਉੱਠ ਕੇ ਇੱਕ ਲਟੈਣ ਦੇ ਉੱਪਰ ਗੋਲਿਆਂ ਵਾਲੇ ਦਰਵਾਜ਼ੇ ਵਿੱਚ ਜਾ ਬੈਠਾ ਤੇ ਦੁਪਹਿਰ ਦੀ ਚਾਹ ਨਾਲ ਸਵੇਰ ਦੀ ਬਣੀ ਰੋਟੀ ਉੱਤੇ ਅਚਾਰ ਘਸਾ ਕੇ ਕੋਕਲਾ ਬਣਾ ਕੇ ਖਾ ਰਿਹਾ ਸੀ ਤਾਂ ਅਚਾਨਕ ਮੀਂਹ ਆ ਗਿਆ। ਜਦੋਂ ਮੀਂਹ ਹਟਿਆ ਤਾਂ ਬੜਾ ਅਫਸੋਸ ਹੋਇਆ, ਉਹ ਮੈਗਜ਼ੀਨ ਉਸ ਤਰ੍ਹਾਂ ਹੀ ਖੁੱਲ੍ਹਾ, ਪਹਿਲਾ ਪੇਜ ਮੀਂਹ ਦੇ ਵਿੱਚ ਭਿੱਜ ਗਿਆ ਸੀ। ਖੈਰ, ਉਸ ਨੂੰ ਅੰਦਰ ਰੱਖ ਕੇ ਹੌਲੀ ਹੌਲੀ ਸੁਕਾਇਆ ਤੇ ਕਿਉਂਕਿ ਸ਼ਿਵ ਦੇ ਹਰ ਬੋਲ ਦੀ ਕਦਰ ਸੀ ਤੇ ਇਸ ਲੇਖ ਦੇ ਵਿੱਚ ਕੁਛ ਵਿਲੱਖਣ ਵੀ ਸੀ ਜਿਹੜਾ ਨਹੀਂ ਕਦੇ ਪੜ੍ਹਿਆ ਸੁਣਿਆ ਸੀ। ਤਾਂ ਉਸ ਤੋਂ ਬਾਅਦ ਅਗਲੇ ਦਿਨ ਉਸ ਦੀ ਫੋਟੋ ਸਟੇਟ ਕਰਵਾਈ। ਤਾਂ ਅੱਜ ਫਿਰ ਮੈਂ ਘੰਟਾ ਕੁ ਫਰੋਲਾ ਫਰਾਲੀ ਕਰਨ ਉਪਰੰਤ ਇਹ ਫੋਟੋ ਸਟੇਟ ਲੱਭ ਲਈ ਹੈ ਤੇ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੇ ਕਿਤੇ ਥੋੜ੍ਹੀ ਬਹੁਤੀ ਉਕਤਾਹਟ ਹੋਵੇ ਮੇਰੇ ਬੋਲਣ ਦੇ ਵਿੱਚ, ਉਹਦਾ ਕਾਰਨ ਇਹ ਹੈ ਕਿ ਅੱਖਰ ਬੜੇ ਮੱਧਮ ਪੈ ਚੁੱਕੇ ਨੇ। ਸੋ ਫਿਰ ਵੀ ਬਹੁਤ ਕੁਛ ਨਵਾਂ ਇਹਦੇ ਵਿੱਚ। ਸੁਖਪਾਲ ਵੀਰ ਹਸਰਤ ਜੀ ਲਿਖਦੇ ਨੇ ਕਿ ਇਹ ਦੇਸ਼ ਦੀ ਵੰਡ ਤੋਂ ਕੁਝ ਮਹੀਨੇ ਪਿੱਛੋਂ ਦੀ ਗੱਲ ਹੈ। ਮੇਰੇ ਪਿਤਾ ਜੀ ਮੈਨੂੰ ਸਾਲਵੇਸ਼ਨ ਆਰਮੀ ਹਾਈ ਸਕੂਲ ਬਟਾਲਾ ਵਿਖੇ ਛੇਵੀਂ ਜਮਾਤ ਵਿੱਚ ਦਾਖਲ ਕਰਵਾ ਕੇ ਆਏ ਸਨ।
ਪਹਿਲੇ ਦਿਨ ਜਿਸ ਡੈਸਕ ਤੇ ਮੈਨੂੰ ਬਿਠਾਇਆ ਗਿਆ, ਉਸ ਉੱਤੇ ਮੇਰੇ ਨਾਲ ਇੱਕ ਕਾਫੀ ਹੁਸ਼ਿਆਰ ਤੇ ਸੁੰਦਰ ਲੜਕਾ ਬੈਠਾ ਸੀ, ਜਿਸ ਨੇ ਆਪਣਾ ਨਾਂ ਮੈਨੂੰ ਸ਼ਿਵ ਕੁਮਾਰ ਦੱਸਿਆ। ਉਹਨੇ ਇਹ ਵੀ ਦੱਸਿਆ ਕਿ ਉਹ ਸ਼ੱਕਰਗੜ੍ਹ ਤਹਿਸੀਲ ਦੇ ਇੱਕ ਪਿੰਡ ਬੜਾ ਪਿੰਡ ਲੋਠੀਆਂ ਵਿੱਚੋਂ ਉੱਜੜ ਕੇ ਆਏ ਹਨ ਅਤੇ ਅੱਜ ਕੱਲ੍ਹ ਉਹਨਾਂ ਦਾ ਪਰਿਵਾਰ ਕਾਫੀ ਖਸਤਾ ਹਾਲਤ ਵਿੱਚ ਹੈ। ਮੈਂ ਵੀ ਉਸਨੂੰ ਆਪਣੇ ਘਰ ਦੀ ਮਾੜੀ ਹਾਲਤ ਬਾਰੇ ਕੁਝ ਵੇਰਵਾ ਦਿੱਤਾ ਅਤੇ ਦੱਸਿਆ ਕਿ ਸਾਡੇ ਦੋਵੇਂ ਘਰ ਪਾਕਿਸਤਾਨ ਵਿੱਚ ਰਹਿ ਗਏ। ਇੱਕ ਸਿਆਲਕੋਟ ਜ਼ਿਲ੍ਹੇ ਵਿੱਚ ਸੀ ਤੇ ਦੂਜਾ ਜ਼ਿਲ੍ਹਾ ਮੁਲਤਾਨ, ਤਹਿਸੀਲ ਖਾਨੇਵਾਲ ਦੀ ਗੰਜੀਵਾਰ ਵਿਖੇ। ਸਮੇਂ ਦੀ ਤੋਰ ਨਾਲ ਸਾਡੇ ਘਰਾਂ ਦੀ ਮਾੜੀ ਹਾਲਤ ਹੌਲੀ-ਹੌਲੀ ਕੁਝ ਸੁਧਰਦੀ ਗਈ। ਸ਼ਿਵ ਕੁਮਾਰ ਦੇ ਪਿਤਾ ਮਾਲ ਵਿਭਾਗ ਵਿੱਚ ਕਾਨੂੰਗੋ ਲੱਗ ਗਏ ਅਤੇ ਸਾਨੂੰ ਵੀ ਜ਼ਮੀਨ ਤੇ ਮਕਾਨ ਆਦਿ ਅਲਾਟ ਹੋ ਗਏ। ਬਾਅਦ ਵਿੱਚ ਛੇਤੀ ਹੀ ਸ਼ਿਵ ਦਾ ਵੱਡਾ ਭਰਾ ਦਵਾਰਕਾ ਵੀ ਪਟਵਾਰੀ ਲੱਗ ਗਿਆ। ਮੈਂ ਤੇ ਸ਼ਿਵ ਛੇਵੀਂ ਤੋਂ 10ਵੀਂ ਜਮਾਤ ਤੱਕ ਸਾਰੀ ਜਮਾਤ ਵਿੱਚੋਂ ਪਹਿਲੇ ਤੇ ਦੂਜੇ ਨੰਬਰ ਤੇ ਆਉਂਦੇ ਰਹੇ। ਕਦੀ ਪਹਿਲੀ ਪੋਜੀਸ਼ਨ ਉਹਦੀ ਹੁੰਦੀ ਤੇ ਕਦੀ ਮੇਰੀ। 10ਵੀਂ ਪਾਸ ਕਰਨ ਉਪਰੰਤ ਮੈਂ ਸਿੱਖ ਨੈਸ਼ਨਲ ਕਾਲਜ ਕਾਦੀਆਂ ਵਿਖੇ ਦਾਖਲ ਹੋ ਗਿਆ ਅਤੇ ਉਹਨੀਂ ਦਿਨੀਂ ਮੈਨੂੰ ਪਤਾ ਲੱਗਾ ਕਿ ਮੇਰਾ ਯਾਰ ਸ਼ਿਵ ਕੁਮਾਰ ਇੱਕ ਬੜੀ ਸੁੰਦਰ ਕੁੜੀ ਨੂੰ ਨਾਲ ਲੈ ਕੇ ਘਰੋਂ ਚਲਾ ਗਿਆ ਹੈ। ਉਹ ਕੁੜੀ ਆਪਣੇ ਨਾਲ ਘਰੋਂ ਕੁਝ ਪੈਸੇ ਤੇ ਜੇਵਰ ਵੀ ਲੈ ਕੇ ਗਈ ਸੀ। ਬਾਅਦ ਵਿੱਚ ਕੋਈ ਇੱਕ ਮਹੀਨੇ ਪਿੱਛੋਂ ਉਹ ਕੁੜੀ ਤਾਂ ਖੱਜਲ ਖੁਆਰ ਹੋ ਕੇ ਫਿਰ ਵਾਪਸ ਘਰ ਪਰਤ ਆਈ ਅਤੇ ਉਸਨੇ ਆਪਣੇ ਮਾਂ-ਬਾਪ ਦੇ ਚਰਨੀਂ ਪੈ ਕੇ ਭੁੱਲ ਬਖਸ਼ਾ ਲਈ, ਪਰ ਸ਼ਿਵ ਕੁਮਾਰ ਵਾਪਸ ਨਾ ਆਇਆ। ਉਹ ਕੋਈ 2 ਸਾਲ ਦਾ ਸਮਾਂ ਸੰਗੀਤ ਮੰਡਲੀਆਂ ਨਾਲ ਥਾਂ-ਥਾਂ ਪਾਉਂਦਾ ਰਿਹਾ ਅਤੇ ਇੱਕ ਚੰਗਾ ਗਾਇਕ ਬਣ ਗਿਆ। ਇਹ 19 ਦੱਸਦਾ ਇੱਥੇ ਲਿਖਿਆ, ਬਾਕੀ ਮਿਟਿਆ ਹੋਇਆ, ਸ਼ਾਇਦ 57 ਹੈ, ਕੁਛ ਇਸ ਤਰ੍ਹਾਂ ਹੀ ਹੈ। ਦੇ ਅਗਸਤ ਜਾਂ ਸਤੰਬਰ ਮਹੀਨੇ ਦੀ ਗੱਲ ਹੈ ਕਿ ਸ਼ਿਵ ਕੁਮਾਰ ਮੈਨੂੰ ਸਿੱਖ ਨੈਸ਼ਨਲ ਕਾਲਜ ਕਾਦੀਆਂ ਦੀ ਗਰਾਊਂਡ ਵਿੱਚ ਲਗਭਗ 2.5 ਸਾਲ ਦੇ ਅਰਸੇ ਬਾਅਦ ਮਿਲਿਆ। ਉਹਨੇ ਮੈਨੂੰ ਮਿਲਦੇ ਸਾਰ ਇਹ ਪੁੱਛਿਆ ਕਿ ਕਾਲਜ ਦੀ ਲਾਇਬ੍ਰੇਰੀ ਦੇ ਬਾਹਰ ਬੋਰਡ ਤੇ ਜੋ ਸਰਸਬਜ਼ ਪਤਝੜਾਂ ਨਾਂ ਦੀ ਕਿਤਾਬ ਦਾ ਸਰਵਰਕ ਲਗਾਇਆ ਹੋਇਆ ਹੈ, ਕੀ ਉਹ ਕਿਤਾਬ ਮੇਰੀ ਹੀ ਲਿਖੀ ਹੋਈ ਹੈ? ਮੇਰੇ ਹਾਂ ਵਿੱਚ ਦਿੱਤੇ ਉੱਤਰ ਨੂੰ ਸੁਣ ਕੇ ਉਹ ਬਹੁਤ ਹੀ ਪ੍ਰਸੰਨ ਹੋਇਆ ਤੇ ਮੇਰੇ ਨਾਲ ਬਗਲਗੀਰ ਹੋ ਗਿਆ। ਮੈਂ ਉਦੋਂ 13ਵੀਂ ਜਮਾਤ ਵਿੱਚ ਪੜ੍ਹਦਾ ਸੀ ਤੇ ਮੈਂ ਉਸਨੂੰ ਪੁੱਛਿਆ ਕਿ ਉਹ ਕਾਲਜ ਵਿੱਚ ਕਿਵੇਂ ਆਇਆ ਹੈ। ਉਹ ਕਹਿਣ ਲੱਗਾ ਕਿ ਉਹ ਥੋੜ੍ਹੇ ਹੀ ਦਿਨ ਹੋਏ 11ਵੀਂ ਜਮਾਤ ਵਿੱਚ ਦਾਖਲ ਹੋ ਗਿਆ ਹੈ। ਮੇਰੇ ਇਹ ਪੁੱਛਣ ਤੇ ਕਿ ਕੀ ਉਹ ਵੀ ਕੁਝ ਲਿਖਦਾ ਹੈ, ਉਹਨੇ ਦੱਸਿਆ ਕਿ ਉਹਨੂੰ ਉਰਦੂ ਵਿੱਚ ਕੁਝ ਕਹਾਣੀਆਂ ਤੇ ਨਜ਼ਮਾਂ ਲਿਖੀਆਂ ਹੋਈਆਂ ਹਨ।
ਮੈਂ ਸ਼ਿਵ ਨੂੰ ਕਿਹਾ ਕਿ ਆਪਣੀਆਂ ਰਚਨਾਵਾਂ ਅਗਲੇ ਦਿਨ ਘਰ ਆ ਕੇ ਵਿਖਾਵੇ। ਸ਼ਿਵ ਕੁਮਾਰ ਅਗਲੇ ਰੋਜ਼, ਜੋ ਛੁੱਟੀ ਦਾ ਦਿਨ ਸੀ, ਸਵੇਰੇ ਹੀ ਮੈਨੂੰ ਮਿਲਣ ਸਾਡੇ ਕਾਦੀਆਂ ਦੇ ਸਿਵਲ ਲਾਈਨ ਵਾਲੇ ਘਰ ਵਿਖੇ ਆਇਆ। ਉਹਦੀਆਂ ਰਚਨਾਵਾਂ ਦੇਖ ਕੇ ਮੈਂ ਉਸ ਨੂੰ ਕਿਹਾ ਕਿ ਉਰਦੂ ਦੀ ਥਾਂ ਪੰਜਾਬੀ ਵਿੱਚ ਕਵਿਤਾ ਲਿਖਿਆ ਕਰੇ, ਕਿਉਂਕਿ ਉਹ ਪੰਜਾਬੀ ਗੀਤਾਂ ਨੂੰ ਬਹੁਤ ਸੋਹਣਾ ਗਾਉਂਦਾ ਵੀ ਸੀ। ਸ਼ਿਵ ਕੁਮਾਰ ਨੇ ਮੈਨੂੰ ਉੱਤਰ ਦਿੱਤਾ ਕਿ ਉਸ ਨੂੰ ਪੰਜਾਬੀ ਲਿਖਣੀ ਤੇ ਪੜ੍ਹਨੀ ਨਹੀਂ ਆਉਂਦੀ, ਇਸ ਲਈ ਉਹਦੇ ਲਈ ਪੰਜਾਬੀ ਵਿੱਚ ਲਿਖਣਾ ਅਸੰਭਵ ਹੈ। ਮੈਂ ਉਸ ਨੂੰ ਵਿਸ਼ਵਾਸ ਦਿਲਾਇਆ ਕਿ ਮੈਂ ਉਸ ਨੂੰ ਕੁਝ ਹੀ ਦਿਨਾਂ ਵਿੱਚ ਪੰਜਾਬੀ ਪੜ੍ਹਨੀ ਤੇ ਲਿਖਣੀ ਸਿਖਾ ਦਿਆਂਗਾ ਅਤੇ ਹੋਇਆ ਵੀ ਇੰਜ ਹੀ। ਇੱਥੇ ਇੱਕ ਗੱਲ ਵਰਣਨਯੋਗ ਹੈ ਕਿ ਮੈਂ ਆਪ ਪੰਜਾਬੀ ਦੀ ਮੁੱਢਲੀ ਸਿੱਖਿਆ ਕਿਸੇ ਤੋਂ ਨਹੀਂ ਲਈ ਸੀ। ਮੈਂ ਪਤਾ ਨਹੀਂ ਕਿਵੇਂ ਕਰਤਾਰ ਸਿੰਘ ਕਲਾਸਵਾਲੀਆ ਦੇ ਦਸ਼ਮੇਸ਼ ਪ੍ਰਕਾਸ਼ ਤੇ ਬੰਦਾ ਬਹਾਦਰ ਆਪਣੇ ਆਪ ਪੜ੍ਹਨ ਲੱਗ ਪਿਆ ਸੀ। ਅੱਜ ਸੋਚ ਕੇ ਮੈਨੂੰ ਵੀ ਹੈਰਾਨੀ ਹੁੰਦੀ ਹੈ। ਸ਼ਿਵ ਕੁਮਾਰ ਮੇਰੇ ਕੋਲ 10-12 ਦਿਨ ਰਿਹਾ ਤੇ ਇੰਨੇ ਅਰਸੇ ਵਿੱਚ ਹੀ ਉਸ ਦੀ ਅਦੁੱਤੀ ਪ੍ਰਤਿਭਾ ਪੰਜਾਬੀ ਭਾਸ਼ਾ ਲਿਖਣ ਤੇ ਪੜ੍ਹਨ ਦੀ ਮਾਹਰ ਬਣ ਗਈ। ਬਾਅਦ ਵਿੱਚ ਸ਼ਿਵ ਕੁਮਾਰ ਕਈ ਕਵਿਤਾਵਾਂ ਲਿਖ ਕੇ ਮੈਨੂੰ ਦਿਖਾਉਂਦਾ ਰਿਹਾ, ਜਿਨ੍ਹਾਂ ਦੇ ਮੁੱਢਲੇ ਖਰੜੇ ਹਾਲੇ ਤੱਕ ਵੀ ਮੇਰੇ ਕੋਲ ਸੁਰੱਖਿਅਤ ਪਏ ਹਨ। ਸ਼ਿਵ ਕੁਮਾਰ 11ਵੀਂ ਜਮਾਤ ਵਿੱਚ ਬਹੁਤਾ ਸਮਾਂ ਪੜ੍ਹਾਈ ਜਾਰੀ ਨਾ ਰੱਖ ਸਕਿਆ। ਕੁਝ ਤਾਂ ਘਰ ਵਾਲੇ ਉਸ ਨੂੰ ਪੈਸੇ ਹੀ ਘੱਟ ਦਿੰਦੇ ਸਨ ਤੇ ਕੁਝ ਉਸ ਉੱਤੇ ਉਹਨੀਂ ਦਿਨੀਂ ਪਿਆਰ ਦੇਵਤਾ ਪੂਰੇ ਜ਼ੋਰ ਨਾਲ ਸਵਾਰ ਸੀ। ਮੈਂ ਉਹਦੇ ਨਾਲ ਜਿੰਨੀ ਵਾਰੀ ਵੀ ਰੇਲ ਗੱਡੀ ਤੇ ਚੜ੍ਹ ਕੇ ਕਾਦੀਆਂ ਤੋਂ ਬਟਾਲਾ ਜਾਂਦਾ ਰਿਹਾ, ਤਾਂ ਸਟੇਸ਼ਨ ਤੋਂ ਉਤਰਦਿਆਂ ਹੀ ਉਹਦੀਆਂ ਤਿੰਨ ਦੋਸਤ ਕੁੜੀਆਂ ਵਿੱਚੋਂ ਕੋਈ ਨਾ ਕੋਈ ਜ਼ਰੂਰ ਮਿਲ ਪੈਂਦੀ ਸੀ। ਇਹਨਾਂ ਮੁਟਿਆਰਾਂ ਵਿੱਚੋਂ ਦੋ ਤਾਂ ਕੁਆਰੀਆਂ ਕੁੜੀਆਂ ਸਨ ਤੇ ਇੱਕ ਹਰਬੰਸ ਨਾਮ ਦੀ ਲੜਕੀ ਵਿਆਹੀ ਹੋਈ ਸੀ, ਜੋ ਕਿ ਇੱਕ ਸਾਬਕਾ ਫੌਜੀ ਅਫਸਰ ਨਾਲ ਵਿਆਹੀ ਹੋਈ ਸੀ ਅਤੇ ਇਸ ਕੁੜੀ ਦੀ ਉਮਰ ਉਸ ਵੇਲੇ ਕੋਈ 18 ਸਾਲ ਸੀ, ਜਦ ਕਿ ਫੌਜੀ ਅਫਸਰ ਕਿਸੇ ਤਰ੍ਹਾਂ ਵੀ 60 ਸਾਲ ਤੋਂ ਘੱਟ ਨਹੀਂ ਸੀ। ਉਸ ਕੁੜੀ ਵਿੱਚ ਅਥਾਹ ਪਿਆਰ ਵੇਗ ਸੀ ਅਤੇ ਉਹ ਇਸ ਵੇਗ ਨੂੰ ਸ਼ਾਂਤ ਕਰਨ ਲਈ ਕਈ ਕਈ ਦਿਨ ਸ਼ਿਵ ਕੁਮਾਰ ਨਾਲ ਬਿਤਾ ਦਿੰਦੀ ਸੀ। ਇਸੇ ਕੁੜੀ ਦੇ ਪਿਆਰ ਵਿੱਚ ਸ਼ਿਵ ਕੁਮਾਰ ਤੋਂ ਕੋਈ 6-7 ਸਾਲ ਬਾਅਦ ਲੂਣਾ ਕਾਵਿ ਨਾਟਕ ਦੀ ਸਿਰਜਣਾ ਕਰਵਾਈ।
ਨਿਰਮਲ ਨਾਂ ਦੀ ਕੁੜੀ, ਜੋ 2 ਸਾਲ ਬਾਅਦ ਹੀ ਇੰਗਲੈਂਡ ਵਿਖੇ ਵਿਆਹੀ ਗਈ ਸੀ, ਉਹਦੀ ਛੇਤੀ ਹੀ ਮੌਤ ਹੋ ਗਈ ਸੀ, ਨੇ ਸ਼ਿਵ ਕੁਮਾਰ ਤੋਂ "ਮੈਂ ਇੱਕ ਸ਼ਿਕਰਾ ਯਾਰ ਬਣਾਇਆ" ਨਾਂ ਦੀ ਕਵਿਤਾ ਦੀ ਸਿਰਜਣਾ ਕਰਵਾਈ। ਇੰਜ ਹੀ ਇੱਕ ਪਰਮਜੀਤ ਨਾਂ ਦੀ ਕੁੜੀ ਉਸ ਦੀਆਂ ਅਨੇਕਾਂ ਕਵਿਤਾਵਾਂ ਦੀ ਸਿਰਜਣਾ ਦਾ ਕਾਰਨ ਬਣੀ ਸੀ। ਉਹਦੀ ਵੀ ਸ਼ਾਦੀ ਹੋਣ ਬਾਅਦ ਇੱਕ ਸਾਲ ਪਿੱਛੋਂ ਮੌਤ ਹੋ ਗਈ ਸੀ। ਇਸ ਕੁੜੀ ਦੀ ਮੌਤ ਨੇ ਅਤੇ ਨਿਰਮਲ ਦੀ ਮੌਤ ਨੇ ਉਸ ਦੀ ਕਵਿਤਾ ਉੱਤੇ ਸੋਗ, ਉਦਾਸੀ ਤੇ ਗਮ ਦੇ ਰੰਗ ਹੋਰ ਗੂੜ੍ਹੇ ਕਰ ਦਿੱਤੇ। ਬਾਅਦ ਵਿੱਚ ਸ਼ਿਵ ਕੁਮਾਰ ਥੋੜ੍ਹਾ ਥੋੜ੍ਹਾ ਸਮਾਂ ਵੇਰਿੰਗ ਕ੍ਰਿਸਚੀਅਨ ਕਾਲਜ ਬਟਾਲਾ ਅਤੇ ਰਿਪੁਦਮਨ ਕਾਲਜ ਨਾਭਾ ਵਿਖੇ ਵੀ ਦਾਖਲ ਰਿਹਾ, ਪਰ ਉਹਨੇ ਕੋਈ ਜਮਾਤ ਪਾਸ ਨਾ ਕੀਤੀ। ਪਟਵਾਰੀ ਦੀ ਪੋਸਟ ਤੇ ਲੱਗਣ ਤੋਂ ਪਹਿਲਾਂ, ਜਿਸ ਉੱਪਰ ਉਹ ਕੋਈ 2 ਸਾਲ ਕੰਮ ਕਰਦਾ ਰਿਹਾ ਸੀ, ਸ਼ਿਵ ਕੁਮਾਰ ਸਾਡੇ ਪਰਿਵਾਰ ਵੱਲੋਂ ਚਲਾਏ ਗਏ ਠਾਕਰਾ ਦੇਵੀ ਗਰਲਜ਼ ਹਾਈ ਸਕੂਲ ਬਟਾਲਾ ਵਿਖੇ ਕੋਈ 6 ਮਹੀਨੇ ਟੀਚਰ ਲੱਗਾ ਰਿਹਾ। ਉੱਥੇ ਉਹ ਸਤਵੰਤ ਨਾਂ ਦੀ ਕੁੜੀ ਦੇ ਡੂੰਘੇ ਪਿਆਰ ਵਿੱਚ ਡੁੱਬ ਗਿਆ ਸੀ। ਸ਼ਿਵ ਕੁਮਾਰ 1956 ਤੋਂ ਲੈ ਕੇ ਆਪਣੀ ਸ਼ਾਦੀ ਤੱਕ ਅਨੇਕਾਂ ਹੀ ਹੋਰ ਨੌਜਵਾਨ ਕੁੜੀਆਂ ਦਾ ਵੀ ਦੋਸਤ ਤੇ ਸੰਗੀ ਰਿਹਾ ਸੀ ਅਤੇ ਦਿਨ ਬ ਦਿਨ ਸ਼ਰਾਬ ਪੀਣ ਦੀ ਆਦਤ ਵੱਧਦੀ ਜਾਂਦੀ ਸੀ। ਇਹਦੇ ਨਾਲ ਹੀ ਉਹਦੀ ਸਿਰਜਣਾ ਦੀ ਰਫ਼ਤਾਰ ਵੀ ਲੂਣਾ ਦੀ ਰਚਨਾ ਤੱਕ ਲਗਾਤਾਰ ਤੇਜ਼ ਹੁੰਦੀ ਚਲੀ ਗਈ। ਪਹਿਲਾਂ ਪਹਿਲਾਂ ਸ਼ਿਵ ਕੁਮਾਰ ਮੈਨੂੰ ਕਵਿਤਾ ਦਿਖਾ ਲੈਂਦਾ ਸੀ। ਉਸ ਤੋਂ ਬਾਅਦ ਉਹ ਬਰਕਤ ਰਾਮ ਯਮਨ ਨੂੰ ਕਵਿਤਾਵਾਂ ਦਿਖਲਾਉਂਦਾ ਰਿਹਾ, ਕਿਉਂਕਿ ਉਹ ਸ਼ਾਮ ਨੂੰ ਅਕਸਰ ਇਕੱਠੇ ਹੀ ਬਟਾਲਾ ਵਿਖੇ ਹਮ ਪਿਆਲਾ ਹੁੰਦੇ ਸਨ। ਕਦੀ ਕਦੀ ਉਹ ਮੈਨੂੰ ਬਰਕਤ ਰਾਮ ਯਮਨ, ਦੀਵਾਨ ਸਿੰਘ ਮਹਿਰਮ ਤੇ ਜਸਵੰਤ ਸਿੰਘ ਰਾਹੀ ਨੂੰ ਇਕੱਠਿਆਂ ਵੀ ਬੁਲਾਉਂਦਾ ਤੇ ਪ੍ਰੇਮ ਨਗਰ ਵਾਲੇ ਘਰ ਵਿੱਚ ਰਾਤ ਦੇ 2 ਜਾਂ 3 ਵਜੇ ਤੱਕ ਆਪਣੀਆਂ ਰਚਨਾਵਾਂ ਗਾ ਕੇ ਸੁਣਾਉਂਦਾ ਰਹਿੰਦਾ ਅਤੇ ਉਹਨੀਂ ਦਿਨੀਂ ਚੱਲ ਰਹੇ ਪ੍ਰੀਤ ਕਾਂਢਾਂ ਦਾ ਵੇਰਵਾ ਵੀ ਉਹ ਵਿਸਥਾਰ ਨਾਲ ਦੱਸਦਾ। ਸ਼ਿਵ ਕੁਮਾਰ ਦੀ ਸ਼ਾਦੀ ਹੋਣ ਉਪਰੰਤ ਉਸ ਦੀ ਕਾਵਿ ਰਚਨਾ ਦੀ ਰਫ਼ਤਾਰ ਨਿਸ਼ਚੇ ਹੀ ਮੱਠੀ ਪੈ ਗਈ ਸੀ ਅਤੇ ਪੰਜਾਬੀ ਸਾਹਿਤ ਦੇ ਵਿਦਿਆਰਥੀ ਜਾਣਦੇ ਹਨ ਕਿ ਉਸਨੇ ਸ਼ਾਦੀ ਤੋਂ ਬਾਅਦ ਮੈਂ ਤੇ ਮੈਂ ਤੋਂ ਬਿਨਾਂ ਹੋਰ ਕੋਈ ਮਹੱਤਵਪੂਰਨ ਪੁਸਤਕ ਪੰਜਾਬੀ ਸਾਹਿਤ ਨੂੰ ਨਹੀਂ ਦਿੱਤੀ। ਇਸ ਦਾ ਕਾਰਨ ਸ਼ਿਵ ਕੁਮਾਰ ਦਾ ਸ਼ਰਾਬ ਪੀਣ ਦਾ ਸਮਾਂ 24 ਘੰਟਿਆਂ ਵਿੱਚੋਂ ਲਗਭਗ 18 ਘੰਟੇ ਹੋ ਚੁੱਕਾ ਸੀ। ਮੈਂ ਜਦੋਂ 1971 ਦੇ ਅਖੀਰ ਵਿੱਚ ਜਾਗਰਤੀ ਪੰਜਾਬੀ ਦਾ ਸੰਪਾਦਕ ਬਣ ਕੇ ਚੰਡੀਗੜ੍ਹ ਆਇਆ ਤਾਂ ਸ਼ਿਵ ਕੁਮਾਰ ਦੀ ਅਜਿਹੀ ਹਾਲਤ ਵੇਖ ਕੇ ਰੋਣ ਹਾਕਾ ਹੋ ਗਿਆ।
ਸ਼ਿਵ ਕੁਮਾਰ ਦੀ ਅਤਿ ਸੁਸ਼ੀਲ, ਵਫਾਦਾਰ ਤੇ ਸੁਹਿਰਦ ਪਤਨੀ ਅਰੁਣ ਇਸ ਗੱਲ ਤੇ ਬੜੀ ਪਰੇਸ਼ਾਨ ਸੀ ਕਿ ਸ਼ਿਵ ਕੁਮਾਰ ਸਵੇਰ ਹੁੰਦੇ ਹੀ ਸ਼ਰਾਬ ਪੀਣ ਵਿੱਚ ਜੁਟ ਜਾਂਦਾ ਸੀ ਅਤੇ ਰਾਤ ਦੇ 11 ਵਜੇ ਜਾਂ 12 ਵਜੇ ਤੱਕ ਇਹ ਦੌਰ ਚੱਲਦਾ ਰਹਿੰਦਾ ਸੀ, ਜਦ ਤੱਕ ਕਿ ਉਹ ਬੇਸੁੱਧ ਹੋ ਕੇ ਮੰਜੇ ਤੇ ਨਹੀਂ ਸੀ ਪੈ ਜਾਂਦਾ। ਉਸ ਦੇ ਜੀਵਨ ਦੇ ਆਖਰੀ 2-3 ਸਾਲਾਂ ਵਿੱਚ ਕਾਮਦੇਵ ਵੀ ਉਸ ਦਾ ਸਾਥ ਛੱਡ ਗਿਆ ਪ੍ਰਤੀਤ ਹੁੰਦਾ ਸੀ ਅਤੇ ਉਸ ਵਿੱਚ ਹੁਣ ਪਹਿਲਾਂ ਵਾਲੀ ਸੋਖੀ ਚੰਚਲਤਾ ਅਤੇ ਯੁਵਤੀਆਂ ਨੂੰ ਗ੍ਰਿਫਤ ਵਿੱਚ ਲੈਣ ਦੀ ਸ਼ਕਤੀ ਨਹੀਂ ਸੀ ਰਹਿ ਗਈ। ਮੈਂ ਚੰਡੀਗੜ੍ਹ ਤੋਂ ਆਪਣੇ ਘਰ ਕਾਦੀਆਂ ਵਿਖੇ ਇੱਕ ਸ਼ਾਦੀ ਦੇ ਸਿਲਸਿਲੇ ਵਿੱਚ ਆਇਆ ਹੋਇਆ ਸੀ। ਜਦੋਂ ਮੈਂ ਕਾਦੀਆਂ ਤੋਂ ਬਟਾਲਾ ਆ ਕੇ ਟ੍ਰਿਬਿਊਨ ਖਰੀਦਿਆ ਤਾਂ ਮੈਂ ਪਹਿਲੇ ਸਫ਼ੇ ਤੇ ਸ਼ਿਵ ਕੁਮਾਰ ਦੀ ਮੌਤ ਦੀ ਖਬਰ ਪੜ੍ਹ ਕੇ ਰੋਣੋਂ ਨਾ ਰਹਿ ਸਕਿਆ, ਕਿਉਂਕਿ ਉਸ ਨਾਲ ਮੇਰੀ 25 ਸਾਲ ਦੀ ਲੰਮੀ ਪਿਆਰ ਭਰੀ ਸਾਂਝ ਤੇ ਮਿੱਤਰਤਾ ਸੀ। ਸ਼ਿਵ ਕੁਮਾਰ ਪੰਜਾਬੀ ਸਾਹਿਤ ਦਾ ਅਮਰ ਕਾਂਡ ਬਣ ਚੁੱਕਾ ਹੈ। ਉਸ ਨੂੰ ਪੰਜਾਬੀ ਦੇ ਹੁਣ ਤੱਕ ਦੇ ਸਭ ਤੋਂ ਵੱਡੇ ਗੀਤਕਾਰਾਂ ਵਿੱਚੋਂ ਇੱਕ ਕਿਹਾ ਜਾ ਸਕਦਾ ਹੈ। ਉਸ ਦੀਆਂ ਕਵਿਤਾਵਾਂ ਦਾ ਸਰੌਂਦੀ ਤੇ ਬਿਰਹੋਂ ਭਰਿਆ ਰੰਗ ਪੰਜਾਬੀ ਕਾਵਿ ਵਿੱਚ ਅਦੁੱਤੀ ਤੇ ਵਿਲੱਖਣ ਹੈ। ਉਸ ਨੇ ਪੰਜਾਬੀ ਸੱਭਿਆਚਾਰ ਦੀਆਂ ਕਈ ਖਤਮ ਹੋ ਰਹੀਆਂ ਤੇ ਵਿਸਰ ਰਹੀਆਂ ਚੀਜ਼ਾਂ ਨੂੰ ਆਪਣੀ ਕਵਿਤਾ ਵਿੱਚ ਫਿਰ ਤੋਂ ਜਿੰਦਾ ਕਰ ਦਿੱਤਾ ਹੈ। ਇਹ ਉਹਦੀ ਬਹੁਤ ਵੱਡੀ ਪ੍ਰਾਪਤੀ ਸੀ।